ਕੈਂਡੀਡੇਟ ਹੋਣ ਕਰਕੇ ਉਹਦਾ ਜਿਹੜਾ ਚੰਡੀਗੜ੍ਹ ਦਾ ਕੰਡਾ ਜਿਹੜਾ ਉਹ 18 ਸਾਲ। ਜਦੋਂ ਸਰਦਾਰ ਨਿਰਮਲ ਸਿੰਘ ਐਮਐਲਏ ਬਣਿਆ ਤਾਂ ਨਿਰਮਲ ਸਿੰਘ
ਕਾਂਗਰਸ ਪਾਰਟੀ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ।
ਅੱਜ ਦੀ ਮੀਟਿੰਗ ਦਾ ਜੋ ਏਜੰਡਾ ਜੀ, ਸਾਡਾ ਸ਼ੁਤਰਾਣਾ ਹਲਕੇ ਦਾ ਜੋ ਇੰਚਾਰਜ ਸੀ ਸਰਦਾਰ ਦਰਬਾਰਾ ਸਿੰਘ, ਉਹਦਿਆਂ ਕੁਝ ਗਲਤ ਕਾਰਨਾਮਿਆਂ ਤੋਂ ਸਾਰਾ ਜਿਹੜਾ ਸਾਡਾ ਵਰਕਰ ਆ, ਚਾਹੇ ਯੂਥ ਆ, ਚਾਹੇ ਵੱਡੇ ਆ, ਸਾਰੇ ਜਿਹੜੇ ਆ ਉਹਨਾਂ ਤੋਂ ਤੰਗ ਆ ਕੇ ਪਾਰਟੀ ਨੂੰ ਬਚਾਉਣ ਵਾਸਤੇ ਵਰਕਰ ਮੀਟਿੰਗ ਕੀਤੀ ਗਈ ਆ। ਇਹ ਕੁਛ ਚਿਰ ਪਹਿਲਾਂ ਅਸੀਂ ਚੰਡੀਗੜ੍ਹ ਜਾ ਕੇ ਹਾਈ ਕਮਾਂਡ ਨੂੰ, ਰਾਜਾ ਵੜਿੰਗ ਜੀ ਨੂੰ ਹੀ ਸਾਰੀ ਸਿਚੁਏਸ਼ਨ ਦੱਸੀ ਸੀ। ਉਹਨਾਂ ਨੇ ਹੀ ਇਹ ਕਿਹਾ ਸੀ ਕਿ ਮੀਟਿੰਗਾਂ ਕਰੋ, ਪਿੰਡਾਂ ਦੇ ਵਿੱਚ ਜਾਓ, ਜਾ ਕੇ ਪਾਰਟੀ ਨੂੰ ਤਗੜਿਆਂ ਕਰੋ। ਉਹਦੇ ਏਜੰਡਾ ਜਿਹੜਾ ਸਾਡਾ ਅੱਜ ਸੀ, ਵਰਕਰਾਂ ਨੂੰ ਤਗੜੇ ਕਰਨ ਵਾਸਤੇ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਜਿਹੜਾ ਸਾਡਾ ਅਸੀਂ ਉਸ ਮਸਲੇ ਤੇ ਇਕੱਠੇ ਹੋਏ ਸੀ।
ਕੀ ਫੈਸਲਾ ਲਿਆ ਅੱਜ ਦੀ ਮੀਟਿੰਗ?
ਫੈਸਲਾ ਅੱਜ ਸਾਰੇ ਵਰਕਰਾਂ ਨੇ, ਸ਼ਹਿਰ ਦੇ ਵਰਕਰ ਜਿਹੜੇ ਪੁਰਾਣੇ ਐਮਸੀ, ਪ੍ਰਧਾਨ ਜਿੰਨੇ ਸੀ, ਸਾਰੇ ਸੂਝਵਾਨ ਸੱਜਣ, ਸਾਰਾ ਸ਼ਹਿਰ ਹੀ ਤਕਰੀਬਨ ਆਇਆ ਹੋਇਆ ਸੀ, ਦਿਹਾਤ ਤੋਂ ਵੀ ਬਹੁਤ ਆਏ ਹੋਏ ਸੀ। ਸਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ ਅਤੇ ਸਾਰਿਆਂ ਨੇ ਇਹ ਕਿਹਾ ਕਿ ਹਾਈ ਕਮਾਂਡ ਤੋਂ ਮੰਗ ਕਰਦੇ ਹਾਂ ਅਸੀਂ ਕਿ ਸਾਨੂੰ ਕੋਈ ਵਧੀਆ ਕੈਂਡੀਡੇਟ ਦਿੱਤਾ ਜਾਵੇ ਜਿਹੜਾ ਸ਼ੁਤਰਾਣੇ ਹਲਕੇ ਨੂੰ ਚਲਾ ਸਕੇ, ਵਰਕਰਾਂ ਦੀ ਬਾਂਹ ਫੜੇ। ਉਹ ਸਾਰੀ ਜਿੰਨੀ ਵੀ ਇਹ ਸਾਡਾ ਹਾਊਸ ਸੀ, ਇਹ ਫੈਸਲਾ ਹੋਇਆ ਕਿ ਸਾਡਾ ਜਿਹੜਾ ਇੰਚਾਰਜ ਆ ਉਹ ਕੈਂਡੀਡੇਟ ਬਦਲਿਆ ਜਾਵੇ ਤੇ ਸਾਨੂੰ ਹੋਰ ਵਧੀਆ ਇਮਾਨਦਾਰ ਪੜ੍ਹਿਆ ਲਿਖਿਆ ਇਲਾਕੇ ਦਾ ਹੀ ਹੋਵੇ, ਉਹ ਦਿੱਤਾ ਜਾਵੇ। ਇਹਦੇ ਆਰੋਪ ਤੇ ਤਾਂ ਤੁਸੀਂ ਸੁਣ ਹੀ ਲਿਆ ਜੀ ਸਾਰਾ ਕੁਝ ਜੋ ਵੀ ਤੁਹਾਨੂੰ ਦੱਸਿਆ ਹੈ। ਅਸੀਂ ਹਾਈ ਕਮਾਂਡ ਕੋਲ ਵੀ ਦੱਸ ਆਏ ਆ। ਉਹ ਹਾਈ ਕਮਾਂਡ ਨੂੰ ਅਸੀਂ ਸਾਰੀ ਗੱਲ ਦੱਸ ਕੇ ਉਹਨਾਂ ਨੇ ਇਨਕੁਆਇਰੀ ਚੱਲ ਰਹੀ ਆ, ਉਹ ਫੈਸਲਾ ਉਹ ਲੈਣਗੇ। ਇਹ ਫੈਸਲਾ ਜਿਹੜੀ ਅਸੀਂ ਗੱਲ ਦੱਸ ਕੇ ਆਏ, ਕੋਈ 50 ਬੰਦੇ ਸੀ। ਆਰੋਪ ਤੁਸੀਂ ਸੁਣਿਆ, ਜਿਹੜਾ ਪੈਸਾ ਕੋਈ ਪਾਰਟੀ ਦਾ ਆਇਆ ਸੀ ਉੱਤੋਂ ਵਰਕਰਾਂ ਵਾਸਤੇ, ਉਹ ਵਰਕਰਾਂ ਦੇ ਨਾਲ ਨਹੀਂ ਖੜਦਾ, ਉਹਦੀ ਦੁਰਵਰਤੋਂ ਹੋਈ ਆ, ਵਰਕਰਾਂ ਦੇ ਨਾਲ ਨਹੀਂ ਖੜਿਆ, ਵਰਕਰ ਨਾਰਾਜ਼ ਹੋ ਗਏ।
ਵਰਕਰਾਂ ਨਾਲ ਨਹੀਂ ਖੜਦਾ।
ਇਹ ਅਸੀਂ ਸਾਰੀ ਜਿਹੜੀ ਆ, ਅਸੀਂ ਕੋਈ 50 ਬੰਦਿਆਂ ਦਾ ਡੈਪੂਟੇਸ਼ਨ ਜਿਹੜਾ ਸੀ ਉਹ ਪ੍ਰਧਾਨ ਜੀ ਨੂੰ, ਰਾਜਾ ਵੜਿੰਗ ਜੀ ਨੂੰ, ਉਹਨਾਂ ਦੇ OSD Sandhu ਸਾਹਿਬ ਨੂੰ ਅਸੀਂ ਦੱਸ ਆਏ ਸੀ। ਉਹ ਇਹਦੀ ਇਨਕੁਆਇਰੀ ਚੱਲ ਰਹੀ ਹੈ। ਉਹਨਾਂ ਨੇ ਕਿਹਾ ਸੀ 1 ਮਹੀਨੇ ਦੇ ਅੰਦਰ ਤੁਹਾਨੂੰ ਅਸੀਂ ਇਹਦਾ ਰਿਜ਼ਲਟ ਦਿਆਂਗੇ ਔਰ ਉਹ ਜਿਹੜੀ ਹੈਗੀ ਉਹਨਾਂ ਨੇ ਉੱਪਰ ਵੀ ਹਾਈ ਕਮਾਂਡ ਕੋਲ, ਰਾਹੁਲ ਗਾਂਧੀ ਜੀ ਕੋਲ ਵੀ ਪਹੁੰਚਾ ਦਿੱਤਾ। ਪੈਸਾ ਤਾਂ ਦੇਖੋ ਜੀ ਬਹੁਤ ਆਇਆ ਸੀਗਾ, ਬੱਸਾਂ ਦਾ ਆਇਆ, ਫਿਰ ਆਪਣਾ ਜਿਹੜਾ ਸੀਗਾ ਪ੍ਰਤੀ ਬੂਥ 10,000 ਰੁਪਈਆ ਆਇਆ, ਉਹ ਸਾਰਾ ਲਾ ਲਓ 205 ਬੂਥ ਆ, ਜੋੜ ਲਓ ਤੁਸੀਂ ਸਿਆਣੇ ਹੋ, ਦਫ਼ਤਰ ਦਾ ਵੱਖਰਾ ਆਇਆ, ਬਹੁਤ ਪੈਸਾ ਆਇਆ ਸੀਗਾ। ਪਰ ਉਹਦੀ ਹੁਣ ਤੁਸੀਂ ਪੁੱਛ ਰਹੇ ਹੋ ਬਾਰ-ਬਾਰ, ਅਸੀਂ ਅੱਗੇ ਵੀ ਕਿਹਾ, ਪਰ ਉਹ ਇਹ ਜਿਹੜੀ ਆ ਵੀ ਉਹ ਸਹੀ ਯੂਜ਼ ਨਹੀਂ ਕੀਤਾ ਗਿਆ। ਜੇ ਉਹ ਸਹੀ ਯੂਜ਼ ਹੋ ਜਾਂਦਾ ਤਾਂ ਮੈਂ ਵਾਅਦੇ ਨਾਲ ਕਹਿੰਦਾ ਕਿ ਸ਼ੁਤਰਾਣੇ ਹਲਕੇ ਚੋਂ 20,000 ਵੋਟ ਹੋਰ ਵੱਧਦੀ ਕਾਂਗਰਸ ਪਾਰਟੀ ਦੀ।
ਕੀ ਕਹਿਣਾ ਚਾਹੋਗੇ ਤੁਸੀਂ?
ਸਾਡੇ ਜੋ ਸੀਨੀਅਰ ਕਾਂਗਰਸੀ ਨੇ, ਰਾਜਾ ਵੜਿੰਗ ਜੀ ਨੂੰ ਮਿਲ ਕੇ ਆਏ ਸੀ। ਉਹਨਾਂ ਨੇ ਕਿਹਾ ਸੀ ਕਿ ਬਲਾਕ ਲੈਵਲ ਤੇ ਮੀਟਿੰਗਾਂ ਕਰੋ। ਸਾਡੇ ਪਾਤੜਾਂ ਬਲਾਕ ਦੀ ਜੋ ਮੀਟਿੰਗ ਹੈ, ਉਹ ਨਹੀਂ ਹੋ ਸਕੀ ਸੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਜਿਹਦੇ ਵਿੱਚ ਸਾਡੇ ਮੌਜੂਦਾ ਕੌਂਸਲਰ, ਸਾਡੇ ਬਲਾਕ ਸੰਮਤੀ ਦੇ ਚੇਅਰਮੈਨ ਸਾਹਿਬ, ਸਾਡੇ ਬਲਾਕ ਦੇ ਐਕਸ ਪ੍ਰਧਾਨ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦਰਸ਼ਨ ਜੀ ਖੜ੍ਹੇ ਨੇ, ਮੈਂ ਖੜ੍ਹਾ, ਸਾਡੇ ਨਗਰ ਕੌਂਸਲ ਦੇ ਕੌਂਸਲਰ, ਸਾਰਿਆਂ ਨੇ ਆ ਕੇ ਇੱਕਮਤ ਹੋ ਕੇ ਕਿਹਾ ਕਿ ਪਿੰਡਾਂ ਦੇ ਵਿੱਚੋਂ ਵੀ ਜਿਹੜੇ ਸਾਡੇ ਮੇਨ ਵਰਕਰ ਆਏ ਸੀ ਕਿ ਜਿਹੜੇ ਸਾਡੇ ਵਰਕਰ ਰੁੱਸ ਕੇ ਦੂਜੀਆਂ ਪਾਰਟੀਆਂ ਵਿੱਚ ਗਏ ਨੇ, ਉਹਨਾਂ ਨੂੰ ਵਾਪਸ ਲਿਆਵਾਂਗੇ ਤੇ ਹਾਈ ਕਮਾਂਡ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਜਿਹੜਾ ਹਲਕੇ ਦਾ ਇੰਚਾਰਜ ਹੈ ਕੋਈ, ਉਹ ਵਧੀਆ ਵੇਖ ਕੇ ਸਾਡੇ ਹਲਕੇ ਦੇ ਵਿੱਚੋਂ ਜਾਂ ਬਾਹਰੋਂ, ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ, ਸਰਵੇ ਕਰਕੇ ਜੋ ਪਿਛਲੀ ਵਾਰੀ ਸਾਡਾ ਜਿਹੜੀ ਚੋਣ ਹੋਈ ਸੀ ਹਲਕੇ ਦੇ ਇੰਚਾਰਜ ਜਾਂ ਐਮਐਲਏ ਦੀ ਟਿਕਟ ਮਿਲੀ ਸੀ, ਉਹ ਉਦੋਂ ਤਕਰੀਬਨ ਵਰਕਰਾਂ ਨੂੰ ਪੁੱਛਿਆ ਨਹੀਂ ਗਿਆ ਜ਼ਿਆਦਾ। ਇਸ ਕਰਕੇ ਅਸੀਂ ਇੱਕ ਬੇਨਤੀ ਕਰ ਰਹੇ ਹਾਂ ਕਿ ਹਰ ਇੱਕ ਵਰਕਰ ਨੂੰ ਪਿੰਡ ਲੈਵਲ ਤੇ ਪੁੱਛ ਕੇ ਵਰਕਰਾਂ ਨੂੰ ਜਿਹੜਾ ਸਾਡਾ ਕੈਂਡੀਡੇਟ ਹੈ, ਸਾਨੂੰ ਕੋਈ ਹੁਣੇ ਤੋਂ ਦਿੱਤਾ ਜਾਏ, ਜਿਹਦੇ ਨਾਲ ਅਸੀਂ ਸਾਰੇ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਸੁਤਰਾਣੇ ਹਲਕੇ ਦੇ ਵਿੱਚ ਕਾਮਯਾਬ ਕਰ ਸਕੀਏ।
ਬਦਲਣੇ ਦੀ ਗੱਲ ਕੀਤੀ ਹੈ ਸਰ, ਦਰਬਾਰਾ ਸਿੰਘ ਦੇ ਵਿੱਚ ਕੀ ਕਮੀਆਂ ਰਹੀਆਂ ਨੇ ਇਹੋ ਜਿਹੀਆਂ? ਕੀ ਕਮੀਆਂ?
ਮੈਮ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਜ਼ਿਆਦਾ ਪਤਾ ਹੈ। ਤਾਂ ਤੁਸੀਂ ਇੰਨਾ ਸੁਣਿਆ ਤਾਂ ਹੈ ਵੀ ਜਿੰਨੇ ਪੈਸੇ ਸਾਰੇ ਖਾ ਗਿਆ। ਨਾਲੇ ਉਹ ਅਫਸਰ ਰਹੇ ਨੇ, ਉਹਨਾਂ ਕੋਲ ਉਹਨਾਂ 'ਚ ਅਫਸਰਾਂ ਵਾਲੀਆਂ ਆਦਤਾਂ ਨੇ, ਉਹ ਪੈਸੇ ਲੈਣ ਗਿੱਝੇ ਨੇ, ਕਿਤੇ ਦਿੱਤੇ ਤਾਂ ਹੈ ਨਹੀਂ ਉਹਨਾਂ ਨੇ। ਅਸੀਂ ਪਿਛਲੀ ਵਾਰੀ ਜੋ ਟਿਕਟ, ਭਾਵੇਂ ਅਸੀਂ ਵੀ ਨਾਲ ਸੀ ਉਹਨਾਂ ਦੇ, ਟਿਕਟ ਦਵਾਈ ਵੀ ਸੀ, ਨਾਲ ਗਏ ਵੀ ਸੀ ਉਹਨਾਂ ਦੇ, ਪਰ ਜਦੋਂ ਇਲਾਕੇ ਦੇ ਵਿੱਚ, ਸ਼ਹਿਰ ਦੇ ਵਿੱਚ ਗਏ ਸੀ ਵੋਟਾਂ ਲੈਣ ਵਾਸਤੇ, ਉਦੋਂ ਸਾਨੂੰ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਕਿ ਜਦੋਂ ਅਗਲਾ ਮੂੰਹ ਤੇ ਹੀ ਕਹਿ ਦਿੰਦਾ ਸੀ, "ਦਰਬਾਰਾ ਸਿੰਘ, ਤੂੰ ਤਾਂ ਮੇਰੇ ਕੋਲ ਆਹ ਟਰੱਕ ਛੱਡਣ ਦੇ ਇੰਨੇ ਪੈਸੇ ਲਏ ਸੀ।" ਉਦੋਂ ਗਲਤੀ ਹੋ ਗਈ ਸੀ, ਅਸੀਂ ਕੁਝ ਕਹਿ ਨਹੀਂ ਸਕੇ। ਪਾਰਟੀ ਨੇ ਸਾਡਾ ਫੈਸਲਾ ਜਿਹੜਾ ਉਹ ਕਰ ਦਿੱਤਾ ਸੀ। ਹੁਣ ਅਸੀਂ ਇਸੇ ਕਰਕੇ ਪਹਿਲਾਂ ਹੀ ਕਹਿ ਰਹੇ ਹਾਂ ਕਿ ਜੋ ਫੈਸਲਾ ਉਹ ਵਧੀਆ ਤਰੀਕੇ ਨਾਲ ਦਿੱਤਾ ਜਾਵੇ।